ਬਈ ਇਹ ਵੈੜ ਆਈ ਆ, ਤਾਜੀ ਸੂਈ ਆ, ਬਹੁਤ ਵਧੀਆ ਥਣ ਹਵਾਨੇ ਦੀ ਆ। ਕ੍ਰਾਸ ਵੈੜ ਆ, ਇਹਨੇ ਗਰਮੀ ਜਮਾ ਨਹੀਂ ਮਨਾਉਣੀ। ਤੁਸੀਂ ਲੇਵਾ ਦੇਖ ਸਕਦੇ ਹੋ, ਫਿਟਕ ਜਿਹਾ ਆਰਡਰ ਆ। ਥੋੜੀ ਲਿੱਸੀ ਜ਼ਰੂਰ ਆ, ਕੱਦ ਬੰਦ ਦੀ ਚੰਗੀ ਆ। ਮੋੜ ਲੈ। ਮਗਰ ਵੱਛਾ ਇਹਦੇ। ਪੂਰੀ ਸੀਲ ਠੰਡੀ ਆ ਬਈ। ਬੰਦ ਰੇੜੀ, ਬੰਦ ਬੰਦ।
ਬੱਚੇ ਦੀ
ਮੂੰਹ ਮਾਂਦਰੇ ਦੇ ਬਹੁਤ ਸੋਹਣੀ ਹੈ। ਬਾਕੀ ਲੇਵਾ ਬਹੁਤ ਵਧੀਆ, ਤੁਸੀਂ ਲੇਵਾ ਦੇਖ ਸਕਦੇ ਹੋ। ਆ ਮਗਰੇ ਦਾ ਬੱਚਾ ਉਹੀ ਬੰਦ ਮਾੜੀ ਕਰ। ਸੀਲ ਠੰਡੀ ਬਹੁਤ ਆ ਬਈ, ਪੂਰੀ ਸੀਲ ਠੰਡੀ ਆ।